ਥੋੜਾ ਜੋਸ਼ ਦੇ ਨਾਲ, ਇਦਾਂ ਨਹੀਂ ਹੈ, ਥੋੜੇ ਜੋਸ਼ ਦੇ ਨਾਲ, ਪਤਾ ਲੱਗਣਾ ਚਾਹੀਦਾ ਹੈ। ਇਨਕਲਾਬ! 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 ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ! ਸਰਦਾਰ ਭਗਵੰਤ ਮਾਨ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਉਤਸ਼ਾਹ ਜਿਹੜਾ ਹੈ, ਆਉਣ ਵਾਲੇ ਸਮੇਂ 'ਚ ਵੀ ਬਰਕਰਾਰ ਰਹੂਗਾ ਔਰ 1 ਜੂਨ ਨੂੰ, 1 ਜੂਨ ਨੂੰ ਆਮ ਆਦਮੀ ਪਾਰਟੀ 13 ਦੀਆਂ 13 ਸੀਟਾਂ ਜਿਹੜੀਆਂ ਪੰਜਾਬ 'ਚ ਮਾਨ ਸਾਹਿਬ ਦੀ ਅਗਵਾਈ 'ਚ ਜਿਹੜਾ ਜਿੱਤੂਗੀ। ਔਰ ਇਸ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਨੂੰ, ਤੁਹਾਡੇ ਸਾਥੀ ਨੂੰ, ਤੁਹਾਡੇ ਭਰਾ ਨੂੰ, ਤੁਹਾਡੇ ਬੇਟੇ ਨੂੰ ਮੌਕਾ ਦਿੱਤਾ ਹੈ। ਤੁਸੀਂ ਵੱਧ ਤੋਂ ਵੱਧ ਆਸ਼ੀਰਵਾਦ ਦੇ ਕੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਜਾਣ ਦਾ ਮੌਕਾ ਦਿਓਗੇ। ਔਰ ਮੈਂ ਸਿਰਫ ਤੁਹਾਡੇ ਨਾਲ ਇਹ ਵਾਅਦਾ ਕਰਦਾ, ਪੰਜਾਬ ਦੇ ਖੋਏ ਜਾ ਰਹੇ ਹੱਕਾਂ ਤੇ, ਪੰਜਾਬ ਦੇ ਨਾਲ ਹੋ ਰਿਹਾ ਵਿਤਕਰਾ ਦੇ ਖਿਲਾਫ ਤੁਹਾਡਾ ਇਹ ਭਰਾ, ਤੁਹਾਡਾ ਇਹ ਬੇਟਾ ਠੋਕ ਵਜਾ ਕੇ ਦੇਸ਼ ਦੀ ਪੰਚਾਇਤ ਠੋਕ ਵਜਾ ਕੇ ਗੱਲ ਕਰੂਗਾ। ਇਸ ਗੱਲ ਦਾ ਮੈਂ ਵਾਅਦਾ ਕਰਦਾ। ਤੁਹਾਡਾ ਜਿੱਥੇ ਬਹੁਤ ਬਹੁਤ ਧੰਨਵਾਦ, ਉੱਥੇ ਮਾਨਯੋਗ ਮੁੱਖ ਮੰਤਰੀ ਸਾਡੇ ਵਿੱਚ ਪਹੁੰਚਣ ਵਾਲੇ ਆ। ਆਪਾਂ ਇਸੇ ਹੀ ਤਰੀਕੇ ਨਾਲ ਅਨੁਸ਼ਾਸਨ ਤੇ ਡਿਸਪਲਿਨ ਇਸ ਰੋਡ ਸ਼ੋਅ ਨੂੰ ਪੂਰਾ ਕਰਨਾ ਹੈ। ਸਾਰੇ ਹੀ ਸਤਿਕਾਰਯੋਗ ਐਮਐਲਏ ਸਾਹਿਬਾਨਾਂ ਦਾ, ਹਲਕਾ ਇੰਚਾਰਜ ਸਾਹਿਬਾਨਾਂ ਦਾ, ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਾਹਿਬਾਨਾਂ ਦਾ, ਬਲਾਕ ਪ੍ਰਧਾਨ ਸਾਹਿਬਾਨਾਂ ਦਾ, ਸਾਰੀ ਸਾਡੀ ਜਿਹੜੀ ਬੂਥ ਕਮੇਟੀ ਆ, ਸਾਰੇ ਹੀ ਸਤਿਕਾਰਯੋਗ ਵਿੰਗਾਂ ਦੇ ਪ੍ਰਧਾਨ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ੁਲਮਾਂ ਦੇ ਵਿਰੁੱਧ ਲੜਾਈਆਂ ਲੜੀਆਂ, ਜਿੱਥੇ ਗੁਰੂ ਸਾਹਿਬ ਨੇ ਜ਼ੁਲਮ ਦੇ ਵਿਰੁੱਧ ਲੜਾਈ ਲੜਨ ਲਈ ਖਾਲਸਾ ਸਾਜਿਆ, 1.25 ਲੱਖ ਨਾਲ ਇੱਕ ਲੜਾਇਆ। ਇਹ ਉਹ ਧਰਤੀ ਹੈ, ਇਹ ਉਹ ਧਰਤੀ ਹੈ ਜਿੱਥੇ ਗੁਰੂ ਸਾਹਿਬ ਨੇ ਸਰਬੰਸ ਵਾਰਿਆ। ਜ਼ੁਲਮ ਅੱਜ ਵੀ ਹੋ ਰਹੇ ਨੇ, ਲੜਾਈਆਂ ਸਾਨੂੰ ਅੱਜ ਵੀ ਲੜਨੀਆਂ ਪੈਣਗੀਆਂ, ਕਿਉਂਕਿ ਗੁਰੂ ਸਾਹਿਬ ਨੇ ਕੁਰਬਾਨੀਆਂ ਦਿੱਤੀਆਂ। ਜਦੋਂ ਆਪਣੇ ਪਿਤਾ ਜੀ ਨੂੰ ਦਿੱਲੀ ਭੇਜਿਆ ਕਿ ਤੁਹਾਡੇ ਤੋਂ ਵੱਡੀ ਸ਼ਖਸੀਅਤ ਹੋਰ ਕੌਣ ਹੋ ਸਕਦੀ ਹੈ, ਤਾਂ ਧਰਮ ਖਤਰੇ ਸੀ। ਜਦੋਂ ਕਸ਼ਮੀਰੀ ਪੰਡਿਤ ਆਏ ਸੀ, ਹਿੰਦ ਦੀ ਚਾਦਰ ਬਣ ਕੇ ਉਹਨਾਂ ਨੇ ਸੀਸ ਦੇ ਕੇ ਉਹਨਾਂ ਦੇ ਧਰਮ ਦੀ ਰੱਖਿਆ ਕੀਤੀ। ਅਸੀਂ ਉਹ ਲੋਕ ਆ ਜਿਹੜੇ ਸਰਬੱਤ ਦਾ ਭਲਾ ਮੰਗਦੇ ਆ। ਇਹ ਸਾਨੂੰ ਅੱਜ ਦੇ ਤਾਨਾਸ਼ਾਹ ਇਹ ਵੰਡਣ ਨੂੰ ਫਿਰਦੇ ਆ, ਇਹ ਸਾਨੂੰ ਜਾਤਾਂ ਪਾਤਾਂ 'ਚ ਵੰਡਣ ਨੂੰ ਫਿਰਦੇ ਆ, ਇਹ ਸਾਨੂੰ ਅਲੱਗ-ਅਲੱਗ ਕਰਨ ਨੂੰ ਫਿਰਦੇ ਆ। ਇਹਨਾਂ ਨੂੰ ਇਹ ਪਤਾ ਨਹੀਂ ਕਿ ਅਸੀਂ ਆਪਣੀਆਂ ਈਦਾਂ, ਸੰਗਰਾਂਦਾਂ, ਰਾਮਨੌਮੀਆਂ, ਗੁਰਪੁਰਬ, ਹਨੂਮਾਨ ਜਯੰਤੀਆਂ ਅਸੀਂ ਇਕੱਠੇ ਮਨਾਉਂਦੇ ਆ। ਸਾਡੇ 'ਚ ਪਾੜ ਪਾਉਣ ਦੀ ਕੋਸ਼ਿਸ਼ ਨਾ ਕਰੋ। ਇਹ ਨਫ਼ਰਤ ਦੀ ਰਾਜਨੀਤੀ ਕਰਦੇ ਆ, ਇਹ ਭਾਈ ਨੂੰ ਭਾਈ ਨਾਲ ਲੜਾਉਂਦੇ ਆ, ਇਹ ਧਰਮ ਵਾਲੇ ਦੂਜੇ ਧਰਮ ਨਾਲ ਲੜਾਉਂਦੇ ਆ। ਅਸੀਂ ਕੰਮ ਦੀ ਰਾਜਨੀਤੀ ਕਰਦੇ ਆ, ਚੰਮ ਦੀ ਰਾਜਨੀਤੀ ਨਹੀਂ ਕਰਦੇ, ਕੰਮ ਦੀ ਰਾਜਨੀਤੀ ਕਰਦੇ ਆ। 2 ਸਾਲ ਹੋਏ ਨੇ ਸਰਕਾਰ ਬਣੀ ਨੂੰ ਤੁਹਾਡੀ, ਸਕੂਲ ਆਫ ਐਮੀਨੈਂਸ ਖੁੱਲ ਗਏ, ਆਮ ਆਦਮੀ ਕਲੀਨਿਕ 829 ਖੁੱਲ ਗਏ, 1.5 ਕਰੋੜ ਬੰਦਾ ਉੱਥੇ ਆ ਕੇ ਦਵਾਈ ਲੈ ਗਿਆ, ਸਾਰੇ ਟੈਸਟ ਫ੍ਰੀ ਨੇ, ਸਾਰੀਆਂ ਦਵਾਈਆਂ ਫ੍ਰੀ ਨੇ। 43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਗੁਰੂ ਕੀ ਧਰਤੀ ਹੈ, ਮੈਂ ਝੂਠ ਨਹੀਂ ਬੋਲਦਾ। 1 ਰੁਪਈਆ ਵੀ ਕਿਸੇ ਦਾ ਲੱਗਿਆ ਹੋਵੇ ਮੈਨੂੰ ਦੱਸ ਦਿਓ ਕਿ ਨੌਕਰੀ ਲੈਣ ਵੇਲੇ ਕਿਸੇ ਦਾ 1 ਰੁਪਈਆ ਲੱਗਿਆ ਹੋਵੇ। 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ। ਥਰਮਲ ਪਲਾਂਟ ਆਪਾਂ ਨੇ ਖਰੀਦ ਲਿਆ, ਹੁਣ ਇੰਡਸਟਰੀ ਦੀ ਬਿਜਲੀ ਵੀ ਸਸਤੀ ਕਰਾਂਗੇ। ਇਸ ਤੋਂ ਪਹਿਲਾਂ ਸਿਰਫ 21% ਨਹਿਰੀ ਪਾਣੀ ਵਰਤਿਆ ਜਾਂਦਾ ਸੀ, ਜਦੋਂ ਤੱਕ ਆਪਣੀ ਸਰਕਾਰ ਨਹੀਂ ਬਣੀ ਸੀ। 21% ਨਹਿਰੀ ਪਾਣੀ ਖੇਤਾਂ 'ਚ ਜਾਂਦਾ ਸੀ। ਅੱਜ 59% ਹੋ ਗਿਆ। ਅਗਲੇ ਅਕਤੂਬਰ 'ਚ, ਐਸੇ ਆਉਣ ਵਾਲੇ ਅਕਤੂਬਰ 'ਚ 70% ਹੋ ਜਾਊਗਾ। ਸੁਣ ਲਿਓ ਮੇਰਾ ਹਿਸਾਬ ਕਿਤਾਬ, 70% ਹੋ ਜਾਊਗਾ। ਪੁਰਾਣੀਆਂ ਕੱਸੀਆਂ, ਖਾਲੇ, ਰਜਵਾਹੇ, ਸੂਏ ਚਲਾ ਲਏ, ਅੰਡਰਗਰਾਉਂਡ ਪਾਈਪਾਂ ਪਾ ਲੀਆਂ। ਜਦੋਂ 70% ਹੋ ਗਿਆ, 14.5 ਲੱਖ ਟਿਊਬਵੈੱਲ ਹੈ, ਉਹ ਤੋਂ 5.5 ਤੋਂ 6 ਲੱਖ।